ਲਓ ਜੀ, 13 ਅਗਸਤ 2024, ਦਿਨ ਸੋਮਵਾਰ, ਸਵੇਰ ਦੇ 7:30 ਵਜੇ ਦੇ ਕਰੀਬ ਅਸੀਂ ਇਕੱਠੇ ਹੋਏ ਹਾਂ ਮਿਊਂਸਪਲ ਪਾਰਕ ਕੋਟਕਪੂਰਾ ਵਿਖੇ, ਜੋ ਕਿ ਗੁੱਡ ਮਾਰਨਿੰਗ ਕਲੱਬ ਦੇ ਇੱਕ ਮੰਚ ਬਣਿਆ। ਇਸ ਮੰਚ ਤੋਂ ਹਰ ਰੋਜ਼ ਨਵੀਆਂ ਨਵੀਆਂ ਵਿਚਾਰ ਚਰਚਾ ਹੁੰਦੀਆਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁੱਡ ਮਾਰਨਿੰਗ ਕਲੱਬ ਦੇ ਸਰਗਰਮ ਮੈਂਬਰ, ਉੱਘੇ ਸਮਾਜ ਸੇਵੀ, ਰੋਜ਼ਾਨਾ ਸਪੋਕਸਮੈਨ ਦੇ ਸੀਨੀਅਰ ਪੱਤਰਕਾਰ ਗੁਰਮੀਤ ਸਿੰਘ ਮੀਤਾ ਜੀ ਮੈਂਬਰਾਂ ਦੇ ਸਾਹਮਣੇ ਕਾਵਿ ਵਿਅੰਗ ਪੜ੍ਹ ਕੇ ਸੁਣਾਉਣਗੇ। ਜੀ ਸਰ।
ਬਹੁਤ ਧੰਨਵਾਦ ਤੁਹਾਡਾ ਸਰਨ ਕੁਮਾਰ ਜੀ। ਅੱਜ ਆਪਣੇ ਕੋਲ ਇੱਕ ਹੈ ਕਾਵਿ ਵਿਅੰਗ।
ਜੀ।
ਰੋਜ਼ਾਨਾ ਸਪੋਕਸਮੈਨ ਦਾ ਹੈ, ਵਿਨੇਸ਼ ਫੋਗਾਟ।
ਵਾਹ।
ਭਖਦਾ ਮਸਲਾ ਹੈ। Harpreet patto, ਪਿੰਡ ਪੱਤੋ ਹੀਰਾ ਸਿੰਘ, ਉਹਨਾਂ ਦਾ ਲਿਖਿਆ ਹੋਇਆ।
ਵਾਹ।
ਇਹ ਧਿਆਨ ਨਾਲ ਸੁਣਨਾ, ਬਹੁਤ ਡੂੰਘਾ ਲਿਖਿਆ ਹੈ। ਮੱਲਾਂ ਮਾਰਨੀਆਂ ਸੀ ਤੂੰ ਮੈਦਾਨ ਅੰਦਰ।
ਵਾਹ।
ਕੀਤੀ ਮਿਹਨਤ ਹੋ ਗਈ ਨਿੱਲ ਬੀਬਾ।
ਵਾਹ।
ਕੀ ਹੋਇਆ ਜੇ ਤਮਗਾ ਨਹੀਂ ਜਿੱਤਿਆ?
ਵਾਹ।
ਤੂੰ ਜਿੱਤ ਲਏ ਲੋਕਾਂ ਦੇ ਦਿਲ ਬੀਬਾ।
ਵਾਹ।
ਲੱਖਾਂ ਭਾਰਤੀ ਨੇ ਤੈਨੂੰ ਪਿਆਰ ਕਰਦੇ।
ਵਾਹ।
ਗੱਲ ਸੁਣ ਕੇ ਗਏ ਸਭ ਹਿੱਲ ਬੀਬਾ।
ਵਾਹ।
Harpreet patto, ਦਿਲ ਨਾ ਕਰੀਂ ਥੋੜ੍ਹਾ।
ਵਾਹ।
ਸਮਾਂ ਫਿਰ ਵੀ ਜਾਣਾ ਹੈ ਮਿਲ ਬੀਬਾ।
ਵਾਹ ਜੀ ਵਾਹ, ਵਾਹ ਜੀ ਵਾਹ। ਬਹੁਤ ਬਹੁਤ ਧੰਨਵਾਦ ਗੁਰਮੀਤ ਸਿੰਘ ਮੀਤਾ ਜੀ। ਹੁਣ ਮੈਂ ਜਾਊਂਗਾ ਜੀ ਗੁੱਡ ਮਾਰਨਿੰਗ ਕਲੱਬ ਦੇ ਸਰਪ੍ਰਸਤ ਤੇ ਸੀਨੀਅਰ ਪੱਤਰਕਾਰ, ਉੱਘੇ ਸਮਾਜ ਸੇਵੀ, ਰੋਜ਼ਾਨਾ ਸਪੋਕਸਮੈਨ ਦੇ ਜ਼ਿਲ੍ਹਾ ਇੰਚਾਰਜ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ, ਜਿਨ੍ਹਾਂ ਨੇ ਕਾਵਿ ਵਿਅੰਗ ਲਿਖ ਕੇ ਲਿਖੀਆਂ, ਉਹਨਾਂ ਦਾ ਧੰਨਵਾਦ ਕਰਨਗੇ।
ਦੇਖੋ ਸਰਨ ਕੁਮਾਰ ਜੀ, ਗੁਰਮੀਤ ਸਿੰਘ ਮੀਤਾ ਜੀ ਨੇ ਉਸ ਆਪਣਾ ਫੋਗਾਟ ਜਿਹੜੀ ਇਹ ਲੜਕੀ ਹੈ ਸਾਡੀ ਭਲਵਾਨ ਲੜਕੀ, ਪਹਿਲਵਾਨ ਲੜਕੀ, ਉਹਦੇ ਬਾਰੇ ਦੱਸਿਆ ਬਈ ਉਹਨੇ ਵਿਚਾਰੀ ਨੇ ਸੰਨਿਆਸ ਲੈ ਲਿਆ ਖੇਡ ਤੋਂ।
ਜੀ।
ਦੁਨੀਆ ਦੇ ਕੋਨੇ-ਕੋਨੇ ਤੱਕ ਦੇਸ਼ ਦਾ ਨਾਂ ਰੁਸ਼ਨਾਉਣ ਵਾਲੀ ਉਸ ਹੋਣਹਾਰ ਬੇਟੀ ਦਾ ਸਮੇਂ ਦੀਆਂ ਸਰਕਾਰਾਂ ਨੇ ਕੀ ਕਦਰ ਪਾਈ, ਇਹ ਤੁਸੀਂ ਦੇਖ ਹੀ ਲਿਆ। ਉਹ ਜਿਹੜਾ ਬ੍ਰਿਜ ਭੂਸ਼ਣ ਹੈ, ਉਹਦੇ ਬਾਰੇ ਕੀ ਕੋਈ ਦੋਸ਼ ਲਾਏ ਉਹਨੇ, ਉਹ ਸਾਰਾ ਅਖਬਾਰਾਂ ਦੀਆਂ ਸੁਰਖੀਆਂ ਬਣ ਚੁੱਕਾ ਹੈ। ਇੱਕ ਸੁਖਵਿੰਦਰ ਸਿੰਘ ਬਾਗੀ ਜੀ, ਜਿਨ੍ਹਾਂ ਦਾ ਕੱਲ੍ਹ ਹੈਪੀ ਬਰਥਡੇ ਸੀ।
ਬਿਲਕੁਲ।
ਉਹਨਾਂ ਨੇ ਕੋਟੇਸ਼ਨ ਦਿੱਤੀ ਹੈ, ਕਹਿੰਦੇ ਕੋਟੇਸ਼ਨ ਜ਼ਰੂਰ ਸੁਣਾਓ ਤਾਂ ਕਿ ਮਾਂ ਪਿਓ ਦੇ ਸਤਿਕਾਰ ਲਈ ਔਲਾਦ ਨੂੰ ਕੋਈ ਪ੍ਰੇਰਨਾ ਮਿਲ ਸਕੇ।
ਵਾਹ।
ਬਹੁਤ ਵਧੀਆ ਕੋਟੇਸ਼ਨਾਂ ਲੱਭ ਕੇ ਲਿਆਉਂਦੇ ਨੇ ਬਾਗੀ ਜੀ। ਸੁਖਵਿੰਦਰ ਸਿੰਘ ਬਾਗੀ ਜੀ ਦੀ ਕੋਟੇਸ਼ਨ, ਸ਼ੇਰ ਸਿੰਘ ਹੈ ਕੋਈ, ਸ਼ੇਰ ਸਿੰਘ ਜੀ ਦੀ ਕੋਟੇਸ਼ਨ ਹੈ।
ਜੀ।
ਉਹ ਕਹਿੰਦਾ, ਮਾਂ ਪਿਓ ਫੁੱਲ ਕਦੇ ਦੋ ਵਾਰੀ ਨਹੀਂ ਖਿੜਦੇ।
ਵਾਹ।
ਧਿਆਨ ਦਿਓ, ਫੁੱਲ ਕਦੇ ਦੋ ਵਾਰੀ ਨਹੀਂ ਖਿੜਦੇ, ਜਨਮ ਕਦੇ ਦੋ ਵਾਰ ਨਹੀਂ ਮਿਲਦੇ।
ਵਾਹ, ਵਾਹ ਜੀ ਵਾਹ, ਵਾਹ।
ਫੁੱਲ ਕਦੇ ਦੋ ਵਾਰੀ ਨਹੀਂ ਖਿੜਦੇ, ਜਨਮ ਕਦੇ ਦੋ ਵਾਰ ਨਹੀਂ ਮਿਲਦੇ। ਮਿਲਣ ਨੂੰ ਤਾਂ ਹਜ਼ਾਰਾਂ ਲੋਕ ਮਿਲ ਜਾਂਦੇ ਨੇ, ਪਰ ਹਜ਼ਾਰਾਂ ਗਲਤੀਆਂ ਮਾਫ਼ ਕਰਨ ਵਾਲੇ ਮਾਂ ਪਿਓ
ਨਹੀਂ ਮਿਲਦੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਗੁਰਿੰਦਰ ਸਿੰਘ ਮਹਿੰਦਰੱਤਾ ਜੀ। ਸਾਰੇ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਸਾਰੇ ਉਧਰ ਹਰ ਰੋਜ਼ ਇੱਥੇ ਆ ਕੇ ਕਾਵਿ ਵਿਅੰਗ ਸੁਣ ਕੇ ਜਾਂਦੇ ਆ, ਤਾਂ ਮੈਂਬਰਾਂ ਨੂੰ ਬਹੁਤ ਵਧੀਆ ਲੱਗਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰਨ ਕੁਮਾਰ, ਪ੍ਰੈਸ ਸਕੱਤਰ, ਗੁੱਡ ਮਾਰਨਿੰਗ ਕਲੱਬ ਕੋਟਕਪੂਰਾ।